ਦੋ ਹਜ਼ਾਰ ਪੱਚੀ ਦੇ ਵਿੱਚ ਭਿਆਨਕ ਭਵਿੱਖਬਾਣੀ ਗਰਮੀ ਬਾਰੇ, ਫਰਿੱਜ AC ਫੇਲ੍ਹ ਹੋ ਜਾਣਗੇ, ਸੰਤਾਂ ਦੇ ਬਚਨ ਹੋਣਗੇ ਪੂਰੇ। ਦੇਖੋ, ਬਾਬਾ ਜੀ ਨੇ ਖੁਦ ਦੱਸਿਆ ਹੈ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੋ ਹਜ਼ਾਰ ਪੱਚੀ ਜਿਹੜਾ ਸਾਲ ਹੈ, ਇਸ ਸਾਲ ਦੇ ਵਿੱਚ ਬਹੁਤ ਸਾਰੇ ਮਹਾਂਪੁਰਖਾਂ ਨੇ, ਬਹੁਤ ਸਾਰੇ ਜੋ ਬੰਦਗੀ ਵਾਲੇ ਨੇ, ਉਹਨਾਂ ਨੇ ਇੱਕ ਗੱਲ ਜਿਹੜੀ ਹੈ ਆਖੀ ਹੋਈ ਹੈ, ਪੱਚੀ, ਛੱਬੀ, ਸਤਾਈ ਤੇ ਅਠਾਈ, ਇਹ ਜਿਹੜੇ ਤਿੰਨ ਚਾਰ ਸਾਲ ਨੇ, ਇਹਨਾਂ ਦੇ ਵਿੱਚ ਕੁਦਰਤ ਦੀਆਂ ਕਰੋਪੀਆਂ ਦਾ ਸਾਨੂੰ ਸਾਹਮਣਾ ਬਹੁਤ ਕਰਨਾ ਪੈਣਾ। ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਨੋਟ ਕੀਤਾ ਹੋਏਗਾ ਕਿੰਨੀ ਗਰਮੀ ਹੋਈ, ਪੰਤਾਲੀ, ਛਿਆਲੀ, ਸੰਤਾਲੀ ਤੱਕ ਟੈਂਪਰੇਚਰ ਜਿਹੜਾ ਹੈ ਉਹ ਦਰਜ ਕੀਤਾ ਗਿਆ। ਇੰਨਾ ਜਿਹੜਾ ਟੈਂਪਰੇਚਰ ਹੈ ਉਹ ਅਸੀਂ ਖੁਦ ਵੇਖਿਆ ਹੈ। ਹੁਣ ਅਸੀਂ ਵੇਖੀਏ ਕਿ ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪਏਗੀ। ਹੁਣ ਪੱਚੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੋਣ ਵਾਲੀ ਹੈ। ਸਾਧ ਸੰਗਤ, ਬਹੁਤ ਜ਼ਿਆਦਾ ਗਰਮੀ, ਇਸ ਗਰਮੀ ਨੂੰ ਸਹਾਰਨਾ ਬਹੁਤ ਮੁਸ਼ਕਲ ਹੋ ਜਾਏਗਾ ਸਾਡੇ ਲਈ। ਸਾਧ ਸੰਗਤ, ਜਿੱਥੇ ਅਸੀਂ ਬੇਜ਼ੁਬਾਨ ਪੰਛੀਆਂ ਦੇ ਲਈ ਖਾਣਾ ਆਦਿਕ ਪਾਣੀ ਦਾ ਪ੍ਰਬੰਧ ਕਰੀਏ, ਆਪਣੇ ਲਈ ਅਸੀਂ ਕੋਈ ਨਾ ਕੋਈ ਚੀਜ਼ਾਂ ਵੇਖਦੇ ਹਾਂ, ਇੱਥੋਂ ਤੱਕ ਕਿ ਇੰਨਾ ਜ਼ਿਆਦਾ ਟੈਂਪਰੇਚਰ ਹੋਣਾ ਹੈ, ਗਰਮੀ ਵਧਣੀ ਹੈ ਕਿ ਲੋਕਾਂ ਦੇ AC ਕੂਲਰ ਤੱਕ ਜਿਹੜੇ ਨੇ ਸਭ ਫੇਲ ਹੋ ਜਾਣਗੇ, ਉਹ ਵੀ ਠੰਡਕ ਕਰਨੋਂ ਹਟ ਜਾਣਗੇ। ਸਾਧ ਸੰਗਤ, ਇੰਨੀ ਜ਼ਿਆਦਾ ਗਰਮੀ, ਕਿਉਂਕਿ ਕੁਦਰਤ ਕਰੋਪੀਆਂ ਨੇ, ਇਹਨਾਂ ਦਾ ਸਾਹਮਣਾ ਸਾਨੂੰ ਜ਼ਰੂਰ ਕਰਨਾ ਹੀ ਕਰਨਾ ਪਏਗਾ। ਸਾਧ ਸੰਗਤ, ਸਾਨੂੰ ਇਹ ਜ਼ਰੂਰ ਬਿਲਕੁਲ ਸਾਹਮਣਾ ਸਾਨੂੰ ਕਰਨਾ ਪਏਗਾ, ਕਿਉਂਕਿ ਦਰਖਤ ਸਾਡੇ ਕੋਲ ਨਹੀਂ। ਅਸੀਂ ਕੁਦਰਤ ਦਾ ਨੁਕਸਾਨ ਜਿਹੜਾ ਹੈ ਬਹੁਤ ਜ਼ਿਆਦਾ ਕਰ ਦਿੱਤਾ ਤੇ ਕੁਦਰਤ ਦਾ ਨੁਕਸਾਨ ਹੋਣ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਜਿਹੜਾ ਨਾ ਉਹ ਕਰਨਾ ਹੀ ਕਰਨਾ ਪੈਣਾ ਹੈ। ਸਾਧ ਸੰਗਤ, ਇਹਨਾਂ ਚੀਜ਼ਾਂ ਦਾ ਸਾਹਮਣਾ ਹੋਏਗਾ। ਆ ਹੁਣੀ ਤੁਸੀਂ ਵੇਖ ਲਓ ਕਿੰਨਾ ਜ਼ਿਆਦਾ ਜਿਹੜਾ ਹੈ ਉਹ ਹੁਣੇ ਤੋਂ ਹੀ ਗਰਮੀ ਦਾ ਅਹਿਸਾਸ ਹੋਣ ਲੱਗ ਗਿਆ, ਤੇ ਅੱਗੇ ਜਾ ਕੇ ਜਦੋਂ ਅਪ੍ਰੈਲ ਮਈ ਦਾ ਮਹੀਨਾ ਆਉਣਾ ਤੇ ਉਹ ਹਿਸਾਬ ਨਾਲ ਤੇ ਫਿਰ ਅਸੀਂ ਜੁਲਾਈ ਤੱਕ ਦਾ ਜਿਹੜਾ ਅਹਿਸਾਸ ਹੈ ਉਹ ਪਹਿਲਾਂ ਹੀ ਕਰ ਲਵਾਂਗੇ। ਕਹਿਣ ਤੋਂ ਭਾਵ ਦਰਖਤ ਹੈ ਨਹੀਂ ਤੇ ਤਾਪਮਾਨ ਜਿਹੜਾ ਉਹ ਸਾਡਾ ਵੱਧ ਗਿਆ ਤੇ ਸਾਧ ਸੰਗਤ ਸਾਡੇ ਕੋਲੇ ਗਰਮੀ ਬਹੁਤ, ਪਾਣੀ ਘੱਟ, ਤੇ ਅਸੀਂ ਦੱਸੋ ਕਿੱਧਰ ਨੂੰ ਜਾਵਾਂਗੇ? ਜੇ ਮੰਨ ਲਓ ਧਰਤੀ ਦੇ ਵਿੱਚੋਂ ਪਾਣੀ ਮੁੱਕ ਗਿਆ, ਉੱਤੋਂ ਗਰਮੀ ਨੇ ਵੀ ਸਾਡਾ ਜਿਹੜਾ ਹੈ ਪਿੰਡਾ ਸੇਕ ਦਿੱਤਾ, ਤੇ ਅਸੀਂ ਕਿੱਧਰ ਜਾਵਾਂਗੇ? ਸਾਡੀ ਮੌਤ ਨਿਸ਼ਚਿਤ ਹੈ ਜੀ। ਹੁਣ ਕਈ ਕਹਿੰਦੇ ਜੀ ਇਹ ਪਰਮਾਤਮਾ ਦੇ ਹੱਥ ਵਿੱਚ ਹੈ, ਪਾਣੀ ਨੂੰ ਬਚਾਉਣਾ ਤੇ ਸਾਡੇ ਹੱਥ ਵਿੱਚ ਹੈ, ਪਰਮਾਤਮਾ ਦੇ ਹੱਥ ਵਿੱਚ ਤੇ ਨਹੀਂ। ਸਾਧ ਸੰਗਤ, ਪਾਣੀ ਨੂੰ ਬਚਾਈਏ, ਪਾਣੀ ਨੂੰ ਸੇਵ ਕਰੀਏ, ਗਰਮੀ ਨੂੰ ਘੱਟ ਕਰ ਸਕਦੇ ਹਾਂ। ਤਾਪਮਾਨ ਜਿਹੜਾ ਹੈ ਉਹ ਘਟੇਗਾ ਜਦੋਂ ਅਸੀਂ ਦਰਖਤ ਲਗਾਵਾਂਗੇ। ਸਾਧ ਸੰਗਤ, ਪਰ ਨਹੀਂ, ਅਸੀਂ ਤੇ ਕੁਝ ਕਰਨਾ ਹੀ ਨਹੀਂ ਹੈਗਾ। ਅਸੀਂ ਤੇ ਕਹਿੰਦੇ ਹਾਂ ਜੀ ਅੱਜ ਬਹੁਤੇ ਲੋਕਾਂ ਦਾ ਸਵਾਲ ਹੈ ਜੀ, ਅਸੀਂ ਤਾਂ ਜੀ ਬਾਹਰ ਚਲੇ ਜਾਣਾ, ਬਾਹਰ ਕੋਈ ਹੋਰ ਰੱਬ ਹੈ, ਜੇ ਕੋਈ ਉੱਥੇ ਕੁਦਰਤ ਕਰੋਪੀ ਆ ਗਈ ਬਈ ਫੇਰ? ਸਾਧ ਸੰਗਤ, ਇਦਾਂ ਦੇ ਲੋਕਾਂ ਤੋਂ ਬਚੀਏ, ਘੱਟੋ ਘੱਟ ਇਹ ਅਹਿਸਾਸ ਕਰੀਏ ਕਿ ਜੇ ਅਸੀਂ ਉਰੇ ਨਹੀਂ ਰਹਿਣਾ, ਜੇ ਅਸੀਂ ਉਰੇ ਕੋਈ ਚੰਗਾ ਕਰ ਜਾਂਗੇ, ਕੋਈ ਉਰੇ ਚੰਗਾ ਚੱਜ ਦਾ ਸਾਹ ਲੈ ਲੇਗਾ ਤੇ ਉਹਦਾ ਫਲ ਸਾਨੂੰ ਪਰਮਾਤਮਾ ਉੱਥੇ ਦੇ ਦੇਗਾ। ਇਸ ਚੀਜ਼ ਨੂੰ ਸਮਝਿਆ ਜਾਏ, ਪਰ ਨਹੀਂ, ਇਹ ਪਰਮਾਤਮਾ ਨਾ ਜਿਹੜਾ, ਇਹਦੇ ਭੇਦ ਪਾਉਣੇ ਬਹੁਤ ਮੁਸ਼ਕਲ ਨੇ ਸਾਧ ਸੰਗਤ। ਹੋ ਸਕਦਾ ਕਿਹਾ ਜਾਂਦਾ ਕਿ ਇਦਾਂ, ਪਰ ਸਾਧੂ ਜਿਹੜੇ ਬੰਦਗੀ ਵਾਲੇ ਨੇ ਉਹਨਾਂ ਦੇ ਬਚਨਾਂ ਨੂੰ ਟਾਲਿਆ ਨਹੀਂ ਜਾ ਸਕਦਾ ਸਾਧ ਸੰਗਤ। ਉਹਨਾਂ ਦਾ ਸਾਧ ਬਚਨ ਅਟਲਾਦਾ, ਉਹਨਾਂ ਦਾ ਬਚਨ ਜਿਹੜਾ ਹੈ ਉਹ ਟਾਲਿਆ ਨਹੀਂ ਜਾ ਸਕਦਾ, ਉਹਨਾਂ ਦਾ ਬਚਨ ਨਹੀਂ ਟਲਦਾ ਪਿਆਰਿਓ। ਉਹਨਾਂ ਦਾ ਬਚਨ ਇਸ ਕਰਕੇ ਨਹੀਂ ਟਲਦਾ, ਜੋ ਬੰਦਗੀ ਵਾਲਿਆਂ ਨੇ ਕਹਿ ਦਿੱਤਾ ਸੋ ਪਿਆਰਿਓ ਉਹ ਤਾਂ ਫਿਰ ਹੋਏਗਾ ਹੀ ਹੋਏਗਾ, ਚਾਹੇ ਥੋੜਾ ਹੋ ਕੇ ਦਿਖਾਵੇ। ਇਹ ਜਿਹੜਾ ਮਨੁੱਖਤਾ ਨੂੰ ਦਿਖਾਉਣਾ ਨਾ ਥੋੜਾ ਜਿਹਾ ਵੀ ਪਰਮਾਤਮਾ ਹੈ, ਇਹ ਤਾਂ ਫਿਰ ਹੋ ਕੇ ਹੀ ਰਹੇਗਾ ਸਾਰਾ। ਭੁਚਾਲ ਆਉਣੇ, ਕੁਦਰਤ ਕਰੋਪੀਆਂ, ਪਤਾ ਨਹੀਂ ਕੀ ਕੁਝ ਜਿਹੜਾ ਹੈ ਉਹ ਆਪਾਂ ਮਹਿਸੂਸ ਕਰਾਂਗੇ, ਵੇਖਾਂਗੇ। ਇਹ ਸਭ ਕੁਝ ਉਦੋਂ ਟਲੇਗਾ ਜਦੋਂ ਅਸੀਂ ਨਾਮ ਸਿਮਰਨ, ਬਾਣੀ, ਭਜਨ ਬੰਦਗੀ ਨੂੰ ਥੋੜਾ ਜਿਹਾ ਅਪਣਾਵਾਂਗੇ, ਉਦੋਂ ਇਹ ਚੀਜ਼ਾਂ ਜਿਹੜੀਆਂ ਘਟਣਗੀਆਂ ਪਿਆਰੇ। ਇਹਨਾਂ ਚੀਜ਼ਾਂ ਨੂੰ ਯਾਦ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।